200 ਰੁਪਇਆ ਗੁਪਤ ਦਾਨ ਮਾਂ ਕਲਿਆਣ ਜੀ। 100 ਰੁਪਇਆ ਗੁਪਤ ਦਾਨ ਮਾਂ ਕਲਿਆਣ ਜੀ।
ਮੈਸੇਜ ਇਹ ਹੈ ਜੀ, ਇੱਥੇ ਦੁੱਧ ਵਾਲੇ ਨੂੰ ਦੁੱਧ ਅਤੇ ਪੁੱਤ ਵਾਲੇ ਨੂੰ ਪੁੱਤ ਮਿਲਦਾ, ਸਾਰੀਆਂ ਸੁੱਖਾਂ ਵਰ ਆਉਂਦੀਆਂ ਹਨ। ਜੋ ਵੀ ਇੱਥੇ ਤਨੋਂ ਮਨ ਤਨ ਨਾਲ ਸੇਵਾ ਕਰਦਾ ਜਾਂ ਬਾਬੇ ਦੀ ਚੌਂਕੀ ਭਰਦਾ, ਉਸਦੀਆਂ ਸਾਰੀਆਂ ਸੁੱਖਾਂ ਜੋ ਵੀ ਮਨੋਕਾਮਨਾ ਹੁੰਦੀਆਂ ਹਨ, ਪੂਰੀਆਂ ਹੁੰਦੀਆਂ ਹਨ। ਲੇਕਿਨ ਇਸ ਕਾਰਨ ਬਾਰਿਸ਼ ਦੀ ਟੁੱਟੀ ਕਾਰਨ ਅਤੇ ਕੁਦਰਤੀ ਆਫਤਾਂ ਕਾਰਨ ਇਹ ਮੇਲਾ ਕੁਛ ਨਾ ਜ਼ਿਆਦਾ ਨਹੀਂ ਭਰ ਸਕਿਆ। ਇਸ ਮੇਲੇ ਨੂੰ ਬਦਲ ਕੇ ਅਗਲੀ 5 ਅਤੇ 6 ਅਕਤੂਬਰ ਦਾ ਦੁਬਾਰਾ ਤੋਂ ਕਰ ਦਿੱਤਾ ਗਿਆ ਹੈ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਮੀਡੀਆ ਰਾਹੀਂ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਅਗਲੀ 5 ਅਤੇ 6 ਅਕਤੂਬਰ ਨੂੰ ਇਹ ਮੇਲਾ ਦੁਬਾਰਾ ਤੋਂ ਇਸੇ ਤਰ੍ਹਾਂ ਦੁਬਾਰਾ ਇੱਥੇ ਸਾਰੀਆਂ ਸੰਗਤਾਂ ਚੌਂਕੀ ਭਰਨ ਅਤੇ ਦੁਬਾਰਾ ਬਾਬੇ ਦੀ ਹਾਜ਼ਰੀ ਜ਼ਰੂਰ ਲਵਾਉਣ ਜੀ।
ਬਹੁਤ ਹੀ ਸਤਿਕਾਰਯੋਗ ਗੁੱਗਾ ਮਾੜੀ ਮੰਦਿਰ ਤੇ ਸਤਿਕਾਰ ਬਾਬਾ ਜੀ ਦੇ ਮੰਦਿਰ ਤੇ ਪਹੁੰਚੀਆਂ ਸਾਰੀਆਂ ਸੰਗਤਾਂ ਨੂੰ ਪਹਿਲਾਂ ਤਾਂ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ, ਔਰ ਸਾਰੀਆਂ ਸੰਗਤਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਕਿ ਜੋ ਸਾਡੇ ਬਾਬਾ ਜੀ ਦਾ ਮੇਲਾ ਲੱਗਦਾ ਇਹ ਹਰੇਕ ਸਾਲ ਦੀ ਤਰ੍ਹਾਂ ਇਹ ਐਤਕੀ ਮੌਸਮ ਦੀ ਖਰਾਬੀ ਕਾਰਨ ਇਹ ਇਸ ਵਿੱਚ ਕੁਝ ਤਬਦੀਲੀ ਕੀਤੀ ਆ, ਜੋ ਕਿ ਮੇਲਾ ਅਗਲੇ ਮਹੀਨੇ ਦੀ 5 ਅਤੇ 6 ਤਰੀਕ ਨੂੰ ਲੱਗੇਗਾ। ਮੇਲੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਓ ਅਤੇ ਬਾਬਾ ਜੀ ਦੇ ਘਰ ਤੋਂ ਖੁਸ਼ੀਆਂ ਪ੍ਰਾਪਤ ਕਰੋ ਜੀ। ਅਸੀਂ ਇੰਡੀਆ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਸਾਡੇ ਮੇਲੇ ਨੂੰ ਲਾਈਵ ਕਰਕੇ ਦੇਸ਼ ਵਿਦੇਸ਼ ਵਿੱਚ ਸੰਗਤਾਂ ਤੱਕ ਪਹੁੰਚਾਉਂਦੇ ਹਨ। ਅਸੀਂ ਇੰਡੀਆ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਪਿੰਡ ਬਿਲਾਸਪੁਰ ਦੀ ਗ੍ਰਾਮ ਪੰਚਾਇਤ ਤੇ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਵੱਲੋਂ ਜੋ ਸੰਗਤ ਇੱਥੇ ਪਹੁੰਚੀ ਆ, ਉਹਨਾਂ ਨੂੰ ਸਭ ਤੋਂ ਪਹਿਲਾਂ ਜੀ ਆਇਆਂ ਕਹਿੰਦੇ ਆ ਤੇ ਜੀ ਆਇਆਂ ਕਹਿੰਦੇ ਆ ਆਪਣਾ ਇੰਡੀਆ ਚੈਨਲ ਵਾਲਿਆਂ ਨੂੰ, ਜਿਨ੍ਹਾਂ ਨੇ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਾਰੀਆਂ ਸੰਗਤਾਂ ਨੂੰ ਇਹ ਮੇਲਾ ਲਾਈਵ ਦਿਖਾਇਆ। ਔਰ ਸੰਗਤਾਂ ਦੇ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਦੇ ਆ ਕਿ ਬਰਸਾਤ ਕਾਰਨ ਇਹ ਮੇਲਾ ਥੋੜ੍ਹਾ ਜਿਹਾ ਖਰਾਬ ਹੋ ਗਿਆ ਲੋਕਾਂ ਦਾ। ਇਹ ਅਗਲੇ ਮਹੀਨੇ ਦੀ 5/10/2025 ਨੂੰ ਫੇਰ ਲਗਾਇਆ ਜਾਵੇਗਾ। 5/10/2025 ਨੂੰ ਚੌਂਕੀਆਂ, 6/10/2025 ਨੂੰ ਮੇਲਾ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ 5 ਤਰੀਕ ਨੂੰ ਔਰ 6 ਤਰੀਕ ਨੂੰ ਇੱਥੇ ਪਹੁੰਚੋ, ਬਾਬਾ ਜੀ ਦੀ ਚੌਂਕੀ ਭਰੋ ਤੇ ਖੁਸ਼ੀਆਂ ਪ੍ਰਾਪਤ ਕਰੋ ਜੀ। ਅਸੀਂ ਫੇਰ ਆਪਣਾ ਇੰਡੀਆ ਚੈਨਲ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਗੁਰਦੁਆਰਾ ਪ੍ਰਬੰਧ ਗੁੱਗਾ ਮਾੜੀ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਦਾ ਜੀ ਆਇਆਂ ਕਹਿੰਦੇ ਹਾਂ।